ਖੁਦਾ ਤੁਹਾਨੂੰ ਸਾਰਿਆਂ ਨੂੰ ਬਰਕਤ ਦੇ। ਮੇਰਾ ਨਾਮ ਸਿਕੰਦਰ ਪਾਸਟਰ ਆ ਔਰ ਮੈਂ ਪਿੰਡ ਵੜੈਚ ਦਾ ਰਹਿਣ ਵਾਲਾ, ਜ਼ਿਲ੍ਹਾ ਗੁਰਦਾਸਪੁਰ ਦਾ ਵਾਸੀ ਹਾਂ। ਮੇਰੇ ਭੈਣੋ ਤੇ ਭਰਾਵੋ, ਮੈਂ ਸਾਰਿਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਆ ਕਿ ਦੇਖੋ, ਸਭਨਾਂ ਨੂੰ ਪਿਆਰ ਕਰਨਾ ਚਾਹੀਦਾ ਆ, ਕਿਉਂਕਿ ਪਿਆਰ ਪ੍ਰਭੂ ਯਿਸੂ ਮਸੀਹ ਸਾਨੂੰ ਸਿਖਾਉਂਦਾ ਹੈ। ਤੇ ਮੈਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਇਹੀ ਗੱਲ ਕਹਿਣਾ ਚਾਹੁੰਦਾ ਆ ਕਿ ਸਾਰਿਆਂ ਨੂੰ ਵੱਡੇ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ। 24 ਦੀ ਰਾਤ ਅਸੀਂ ਜਾਣਦੇ ਹਾਂ ਕਿ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਨ ਹੋਇਆ ਆ, ਜਨਮ ਹੋਇਆ ਆ, ਕਿਉਂਕਿ 24 ਦੀ ਰਾਤ 12 ਵਜੇ ਪ੍ਰਭੂ ਯਿਸੂ ਮਸੀਹ ਦੁਨੀਆ ਦੇ ਉੱਤੇ ਆਏ ਸੀ। ਤੇ ਸੱਚਮੁੱਚ ਉਸ ਆਉਣ ਦੇ ਕਾਰਨ ਸਾਨੂੰ ਇਹ ਪਤਾ ਲੱਗਾ ਕਿ ਸਾਨੂੰ ਲੋਕਾਂ ਨਾਲ, ਮਨੁੱਖ ਜਾਤੀ ਦੇ ਨਾਲ ਕਿਸ ਤਰ੍ਹਾਂ ਪਿਆਰ ਕਰਨਾ ਚਾਹੀਦਾ ਹੈ। ਉਹਦੇ ਆਉਣ ਦਾ ਸੰਦੇਸ਼ ਇਹੀ ਸੀ ਕਿ ਸਾਨੂੰ ਪਿਆਰ ਕਰਨਾ ਚਾਹੀਦਾ, ਕਿਸੇ ਨਾਲ ਵਿਰੋਧਤਾ, ਚਾਹੇ ਈਰਖਾ, ਚਾਹੇ ਧੜੇਬਾਜ਼ੀ ਰੱਖਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਪ੍ਰਭੂ ਨੇ ਸਾਨੂੰ ਇਹੀ ਸਿਖਾਇਆ ਕਿ ਤੁਸੀਂ ਪਿਆਰ ਕਰੋ। ਕਹਿੰਦਾ ਸਭ ਤੋਂ ਉੱਤਮ ਕੀ ਆ? ਪਿਆਰ ਆ। ਦੇਖੋ, ਮੈਂ ਇਹੀ ਸੰਦੇਸ਼ ਦੇਣਾ ਚਾਹੁੰਦਾ ਕਿ ਆਪਣੇ ਸਾਰੇ ਬੁਰੇ ਕੰਮਾਂ ਨੂੰ ਛੱਡ ਦਿਓ, ਨਸ਼ਿਆਂ ਨੂੰ ਛੱਡ ਦਿਓ ਤੇ ਵੇਖੋ ਖੁਸ਼ੀਆਂ ਕਿੰਨੀਆਂ ਆਉਂਦੀਆਂ। ਤੁਸੀਂ ਪਿਆਰ ਇੱਕ ਭੈਣ ਭਰਾ ਨਾਲ ਬਣਾ ਕੇ ਰੱਖੋ, ਕਿਉਂਕਿ ਤੁਹਾਨੂੰ ਖੁਸ਼ੀਆਂ ਮਿਲਣਗੀਆਂ ਭੈਣ ਭਰਾਵਾਂ ਵੱਲੋਂ ਵੀ ਔਰ ਦੂਸਰੇ ਰਿਸ਼ਤੇਦਾਰਾਂ ਵੱਲੋਂ ਵੀ, ਆਂਢ ਗੁਆਂਢ ਵੱਲੋਂ ਵੀ ਖੁਸ਼ੀਆਂ ਮਿਲਣਗੀਆਂ। ਜੇ ਅਸੀਂ ਵਿਰੋਧਤਾ ਰੱਖਦੇ ਰਵਾਂਗੇ ਆਂਢ ਗੁਆਂਢ ਨਾਲ, ਭੈਣ ਭਰਾਵਾਂ ਨਾਲ, ਰਿਸ਼ਤੇਦਾਰਾਂ ਨਾਲ, ਤੇ ਉਹਦੇ ਵਿੱਚ ਪਰਮੇਸ਼ਰ ਨਹੀਂ ਖੁਸ਼ ਹੁੰਦਾ ਤੇ ਨਾ ਸਾਡੇ ਘਰ ਵਿੱਚ ਖੁਸ਼ੀ ਆਉਂਦੀ ਹੈ। ਮੈਂ ਇਹੀ ਕਹਿਣਾ ਚਾਹੁੰਦਾ ਹਾਂ ਮੇਰੇ ਭੈਣੋ ਤੇ ਭਰਾਵੋ, ਜੇ ਅਸੀਂ ਪ੍ਰਭੂ ਦੇ ਜਨਮ ਦਿਹਾੜੇ ਦੀ ਖੁਸ਼ੀ ਕਰਨੀ ਆ, ਤੇ ਸਭ ਤੋਂ ਪਹਿਲਾਂ ਮੈਂ ਇਹੀ ਕਹਿਣਾ ਚਾਹੁੰਦਾ ਕਿ ਹਰ ਇੱਕ ਨਸ਼ੇ ਨੂੰ ਤਿਆਗ ਦਿਓ। ਕੋਈ ਵੀ ਨਸ਼ਾ ਆਪਣੇ ਜੀਵਨ ਦੇ ਅੰਦਰ ਨਾ ਰੱਖੋ, ਕੋਈ ਵੀ ਬੁਰਾਈ ਆਪਣੇ ਜੀਵਨ ਦੇ ਅੰਦਰ ਨਾ ਰੱਖੋ, ਕੋਈ ਵੀ ਐਸੀ ਚੀਜ਼ ਆਪਣੇ ਜੀਵਨ ਦੇ ਅੰਦਰ ਨਾ ਰੱਖੋ ਕਿ ਜਿਹੜੀ ਦੂਸਰੇ ਨੂੰ ਠੇਸ ਪਹੁੰਚਾਵੇ। ਮੈਂ ਇਹੀ ਕਹਿਣਾ ਚਾਹੁੰਦਾ ਮੇਰੇ ਭੈਣੋ ਤੇ ਭਰਾਵੋ ਕਿ ਦੁਨੀਆ ਦੇ ਵਿੱਚ ਪੂਰੀ ਮਨੁੱਖ ਜਾਤੀ ਨਾਲ ਪਿਆਰ ਕਰਨ ਉਹਨੇ ਯਿਸੂ ਮਸੀਹ ਨੇ ਕਿਹਾ ਆ। ਤੇ ਜਨਮ ਦਿਨ ਮਨਾਉਣ ਦਾ ਹੀ ਫਾਇਦਾ ਤਾਂ ਆ, ਉਹਦੇ ਵਿੱਚ ਖੁਸ਼ੀ ਮਨਾਉਣ ਦਾ ਹੀ ਫਾਇਦਾ ਤਾਂ ਆ, ਜੇ ਅਸੀਂ ਇਹਨਾਂ ਸਾਰੇ ਕੰਮਾਂ ਨੂੰ ਅਸੀਂ ਤਿਆਗ ਦਿੰਦੇ ਆ। ਤੇ ਫਿਰ ਖੁਸ਼ੀ ਮਨਾ ਕੇ ਵੇਖੋ, ਅਲੱਗ ਖੁਸ਼ੀ ਮਿਲੇਗੀ ਸਾਰਿਆਂ ਨੂੰ। ਕਿਉਂਕਿ ਪਰ ਯਿਸੂ ਮਸੀਹ ਦਾ ਵਚਨ ਚੇਤੇ ਰੱਖੋ, ਯਿਸੂ ਮਸੀਹ ਨੇ ਸਾਨੂੰ ਕੀ ਸਿਖਾਇਆ? ਉਸਨੇ ਕਿਹਾ ਆ, ਯਿਸੂ ਮਸੀਹ ਨੇ ਮੱਤੀ ਦੀ ਅੰਜੀਲ 28 ਬਾਬ ਦੇ ਵਿੱਚ ਕਿਹਾ ਆ, ਆਖਰੀ ਆਇਤ ਤੱਕ, ਕਹਿੰਦਾ, ਤੁਸੀਂ ਸਭ ਕੌਮਾਂ ਨੂੰ ਚੇਲੇ ਬਣਾਓ, ਬਾਪ, ਬੇਟਾ, ਪਵਿੱਤਰ ਆਤਮਾ ਨਾਮ ਦੇ ਵਿੱਚ ਬਪਤਿਸਮਾ ਦਿਓ, ਔਰ ਦੂਸਰਾ ਉਹਨਾਂ ਨੂੰ ਸਿਖਾਓ ਕਿ ਉਹ ਮੇਰੇ ਹੁਕਮਾਂ ਦੀ ਕੀ ਕਰਨ? ਪਾਲਣਾ ਕਰਨ। ਅਗਰ ਅਸੀਂ ਹੁਕਮਾਂ ਦੀ ਪਾਲਣਾ ਕਰ ਰਹੇ ਹਾਂ ਤੇ ਸਾਨੂੰ ਸੱਚਮੁੱਚ ਉਹ ਖੁਸ਼ੀ ਤੇ ਉਹ ਪ੍ਰੇਮ ਸਾਨੂੰ ਹੋਣਾ ਚਾਹੀਦਾ ਸਾਡੇ ਜੀਵਨ ਦੇ ਅੰਦਰ, ਫਿਰ ਹੀ ਅਸੀਂ ਖੁਸ਼ੀ ਮਨਾ ਸਕਦੇ ਹਾਂ ਪ੍ਰਭੂ ਦੇ ਵਿੱਚ। ਤੇ ਜੇ ਸਾਡੇ ਜੀਵਨ 'ਚ ਉਹ ਨਹੀਂ ਤੇ ਅਸੀਂ ਦੂਸਰਿਆਂ ਨੂੰ ਪ੍ਰੇਮ ਕਰਨਾ ਨਹੀਂ ਸਿਖਾ, ਸਾਡੇ ਜੀਵਨ ਦੇ ਅੰਦਰ ਪ੍ਰੇਮ ਨਹੀਂ, ਦੂਸਰਿਆਂ ਨੂੰ ਕੀ ਸਿਖਾਵਾਂਗੇ ਅਸੀਂ? ਦੇਖੋ, ਬਾਈਬਲ ਕੀ ਸਾਨੂੰ ਬਿਆਨ ਕਰਦੀ ਹੈ ਕਿ ਯਿਸੂ ਮਸੀਹ ਦੇ ਬਾਰੇ ਵਿੱਚ ਦੱਸਦੀ ਹੈ ਤੇ ਨਾਲ ਸਾਨੂੰ ਮਰੀਅਮ ਦੇ ਬਾਰੇ ਵੀ ਦੱਸਦੀ ਹੈ। ਤੇ ਸੱਚਮੁੱਚ ਮਰੀਅਮ ਦੇਖੋ ਕੁਆਰੀ ਸੀ, ਕੁਆਰੀ ਹੀ ਗਰਭਵਤੀ ਹੋਈ, ਕਿਉਂਕਿ ਪਰਮੇਸ਼ਵਰ ਨੇ ਸੱਚਮੁੱਚ ਉਸ ਨੂੰ ਚੁਣਿਆ। ਤਾਂ ਬਾਈਬਲ ਸਾਨੂੰ ਬਿਆਨ ਕਰਦੀ ਹੈ ਕਿ ਕੁਆਰੀ ਗਰਭਵਤੀ ਹੋਈ, ਤਾਂ ਸੱਚਮੁੱਚ ਉਸ ਦਾ ਨਾਂ, ਉਹ ਪੁੱਤਰ ਜਨਮ ਦੇਵੇਗੀ ਔਰ ਉਸ ਪੁੱਤਰ ਦਾ ਨਾਂ ਕੀ ਰਖਾਵੇਗੀ? ਬਾਈਬਲ ਸਾਨੂੰ ਬਿਆਨ ਕਰਦੀ ਕਿ ਇਮਾਨੂਏਲ। ਇਮਾਨੂਏਲ ਯਾਨੀ ਕਿ ਬਾਈਬਲ ਸਾਨੂੰ ਬਿਆਨ ਕਰਦੀ ਕਿ ਉਹਦਾ ਨਾਂ ਇਮਾਨੂਏਲ ਰੱਖਿਆ ਗਿਆ, ਚੀਜ਼ ਯਸ਼ਾਯਾਹ ਦੀ ਕਿਤਾਬ ਦੇ ਵਿੱਚ ਲਿਖਿਆ ਹੋਇਆ ਹੈ। ਪਰਮੇਸ਼ਰ ਦਾ ਪਵਿੱਤਰ ਵਚਨ ਦੱਸਦਾ ਹੈ ਕਿ ਸੱਚਮੁੱਚ ਮਰੀਅਮ ਦਾ ਇੱਕ ਬੜਾ ਤਗੜਾ ਰੋਲ ਹੈ ਇਹਦੇ ਵਿੱਚ, ਮੇਰੇ ਭੈਣੋ ਤੇ ਭਰਾਵੋ, ਕਿਉਂਕਿ ਮਰੀਅਮ ਦੇਖੋ ਇੱਕ ਔਰਤਾਂ ਦੇ ਵਿੱਚੋਂ ਧੰਨ ਗਿਣੀ ਗਈ, ਜਿਸ ਨੇ ਇੱਕ ਪਰਮੇਸ਼ਰ ਨੂੰ ਖੁਦ ਪੈਦਾ ਕੀਤਾ। ਤੇ ਦੇਖੋ ਧੰਨ ਗਿਣੀ ਗਈ ਤੇ ਸੱਚਮੁੱਚ ਉਹ ਵੀ ਮਹਾਨ ਆ, ਹੈਨਾ? ਤਾਂ ਦੇਖੋ ਬਾਈਬਲ ਸਾਨੂੰ ਬਿਆਨ ਕਰਦੀ ਆ, ਦੱਸਦੀ ਹੈ ਕਿ ਜਦ ਯਿਸੂ ਮਸੀਹ ਪੈਦਾ ਹੋਇਆ ਨਾ, ਤਾਂ ਬੈਤਲਹਮ ਦੇ ਵਿੱਚ ਹੋਇਆ। ਬਾਈਬਲ ਸਾਨੂੰ ਬਿਆਨ ਕਰਦੀ ਹੈ, ਬੈਤਲਹਮ ਦੇ ਵਿੱਚ ਕਿਤੇ ਸਰਾਂ ਜਗ੍ਹਾ ਨਹੀਂ ਮਿਲੀ, ਉਹ ਸਰਾਂ ਦੇ ਵਿੱਚ ਜਾ ਕੇ ਗਏ ਤੇ ਉੱਥੇ ਜਾ ਕੇ ਯਿਸੂ ਮਸੀਹ ਪੈਦਾ ਹੋਇਆ। ਤਾਂ ਬਾਈਬਲ ਸਾਨੂੰ ਬਿਆਨ ਕਰਦੀ ਆ ਕਿ ਜਦ ਪੈਦਾ ਹੋਇਆ ਤੇ ਸੱਚਮੁੱਚ ਮਜੂਸੀ ਆ ਕੇ ਤੇ ਉਹਨੂੰ, ਵੇਖੋ, ਚੀਜ਼ਾਂ ਲੈ ਕੇ ਆਏ ਉਹਦੇ ਵਾਸਤੇ, ਸੋਨਾ ਲਬਾਨ ਉਹ ਲੈ ਕੇ ਆਏ ਉਹਨੂੰ ਭੇਂਟ ਕਰਨ ਵਾਸਤੇ, ਚਰਨੀ ਚੜਾਉਣ ਵਾਸਤੇ। ਕਿਉਂਕਿ ਬਾਈਬਲ ਸਾਨੂੰ ਬਿਆਨ ਕਰਦੀ ਹੈ ਕਿ ਉੱਥੇ ਮਰੀਅਮ ਨੂੰ ਵੇਖੋ ਕਿੰਨੀ ਖੁਸ਼ੀ ਹੋਏਗੀ, ਹੈਨਾ? ਕਿਉਂਕਿ ਪਰਮੇਸ਼ਵਰ ਦੇ ਉਸ ਵਚਨਾਂ ਨੂੰ ਜਦ ਉਹਨੇ ਆਪਣੇ ਜੀਵਨ ਦੇ ਅੰਦਰ ਲਿਆ, ਤੇ ਯੂਸਫ ਉਹਦੇ ਨਾਲ ਸੀ, ਯੂਸਫ ਉਹਦਾ ਪਤੀ ਸੀ, ਮੇਰੇ ਭੈਣੋ ਤੇ ਭਰਾਵੋ। ਤੇ ਜਦ ਉਹ ਦੋਨੋਂ ਜਾਣੇ ਉੱਥੇ ਗਏ, ਤੇ ਕਿਉਂਕਿ ਪਰਮੇਸ਼ਰ ਨੇ, ਤੁਸੀਂ ਜਾਣਦੇ ਹੋ ਕਿ ਪਰਮੇਸ਼ਰ ਨੇ ਉਹਨਾਂ ਦੋਨਾਂ ਨੂੰ ਠਹਿਰਾਇਆ ਸੀ ਤੇ ਉਹ ਦੋਨੋਂ ਹੀ ਗਏ ਉੱਥੇ। ਕਿਉਂਕਿ ਯਿਸੂ ਮਸੀਹ ਨੇ, ਯਹੋਵਾ ਪਰਮੇਸ਼ਰ ਨੇ ਇਹੀ ਗੱਲ ਕਹੀ ਸੀ ਯੂਸਫ ਨੂੰ ਕਿ ਆਪਣੀ ਪਤਨੀ ਨੂੰ ਲੈ, ਕਿਉਂਕਿ ਕੁਆਰੀ ਗਰਭਵਤੀ, ਕਿਉਂਕਿ ਲੋਕ ਉੱਥੇ ਤਾਨੇ ਮਿਹਣੇ ਮਾਰਦੇ ਸੀ ਉਸ ਟਾਈਮ ਤੇ। ਦੇਖੋ, ਪਰ ਬਾਈਬਲ ਸਾਨੂੰ ਬਿਆਨ ਕਰਦੀ ਹੈ ਕਿ ਉਸ ਨੂੰ ਪਰਮੇਸ਼ਰ ਨੇ, ਯਹੋਵਾ ਨੇ ਕਿਹਾ ਕਿ ਉਹਨੂੰ ਲੈ, ਤਾਂ ਉਹਨੂੰ ਕਿਉਂ ਘਬਰਾਉਣਾ ਤੂੰ, ਉਹਨੂੰ ਲੈ ਨਾਲ ਤੇ ਚੱਲ। ਤੇ ਦੇਖੋ, ਜਦ ਉੱਥੇ ਲਿਆ ਗਿਆ ਉਸ ਨੂੰ, ਤਾਂ ਬਾਈਬਲ ਸਾਨੂੰ ਬਿਆਨ ਕਰਦੀ ਕਿ ਉਹਨੇ ਉਹਨਾਂ ਨਾਲ ਵਿਆਹ ਕੀਤਾ ਤੇ ਲੈ ਗਿਆ। ਤੇ ਜਦੋਂ ਨਾਂ ਲਿਖਾਈ ਦਾ ਟਾਈਮ ਆਇਆ, ਤੇ ਸੱਚਮੁੱਚ ਪਰਮੇਸ਼ਰ ਦੇ ਪਵਿੱਤਰ ਵਚਨ ਲਿਖਿਆ, ਯਿਸੂ ਮਸੀਹ ਦਾ ਨਾਂ ਉੱਥੇ 8 ਦਿਨਾਂ ਬਾਅਦ ਰਖਾਇਆ ਗਿਆ ਸੀ, ਮੇਰੇ ਭੈਣੋ ਤੇ ਭਰਾਵੋ। ਤਾਂ ਬਾਈਬਲ ਸਾਨੂੰ ਬਿਆਨ ਕਰਦੀ ਹੈ, ਇਸ ਕਰਕੇ ਔਰਤਾਂ ਦੇ ਵਿੱਚੋਂ ਧੰਨ ਗਿਣੀ ਗਈ ਹੈ। ਤਾਂ ਦੇਖੋ, ਜਿਸ ਨੇ ਉਸ ਨੂੰ ਪੈਦਾ ਕੀਤਾ, ਇੱਕ ਰਾਜਿਆਂ ਦੇ ਰਾਜਾ, ਪ੍ਰਭੂਆਂ ਦੇ ਪ੍ਰਭੂ ਨੂੰ, ਤਾਂ ਬਾਈਬਲ ਸਾਨੂੰ ਬਿਆਨ ਕਰਦੀ ਆ ਤੇ ਦੱਸਦੀ ਹੈ ਕਿ ਉਸ ਟਾਈਮ ਬਹੁਤ ਦੁਨੀਆ ਦੇ ਵਿੱਚ ਖੁਸ਼ੀ ਮਨਾਈ ਗਈ। ਦੂਤਾਂ ਨੇ ਵੀ ਖੁਸ਼ੀ ਮਨਾਈ, ਬਾਈਬਲ ਸਾਨੂੰ ਬਿਆਨ ਕਰਦੀ ਹੈ। ਦੂਤਾਂ ਨੇ ਵੀ ਉਸ ਵਕਤ ਖੁਸ਼ੀ ਮਨਾਈ ਔਰ ਚਰਵਾਹਿਆਂ ਨੇ ਵੀ ਖੁਸ਼ੀ ਮਨਾਈ, ਕਿਉਂਕਿ ਬਾਈਬਲ ਸਾਨੂੰ, ਕਿਉਂਕਿ ਉਧਾਰਕਰਤਾ ਤੇ ਮੁਕਤੀਦਾਤਾ ਉਸ ਟਾਈਮ ਪੈਦਾ ਹੋਇਆ ਸੀ। ਹਾਲੇਲੂਇਆ, ਹਾਲੇਲੂਇਆ। ਇਸ ਕਰਕੇ ਸਾਨੂੰ ਵਚਨ ਬਿਆਨ ਕਰਦਾ ਹੈ ਔਰ ਦੱਸਦਾ ਹੈ ਤੇ ਵਚਨ ਨੂੰ ਜ਼ਰੂਰ ਸਾਨੂੰ ਮੰਨਣਾ ਚਾਹੀਦਾ ਹੈ। ਮੈਂ ਇਸ ਕਰਕੇ ਤੁਹਾਨੂੰ ਦੱਸਣਾ ਚਾਹੁੰਦਾ ਸੀ ਕਿ ਇਹ ਛੋਟਾ ਜਿਹਾ ਸੰਦੇਸ਼ ਔਰ ਪ੍ਰਭੂ ਦਾ ਖੁਸ਼ੀ ਦਾ, ਜਿਹੜਾ ਖੁਸ਼ੀ ਸਾਨੂੰ ਦਿੱਤੀ ਹੈ ਪ੍ਰਭੂ ਨੇ ਜਨਮ ਦਿਹਾੜੇ ਦੀ ਅੱਜ, ਤੇ ਅਸੀਂ ਸਾਲ ਬਸਾਲ ਸਾਰੀ ਦੁਨੀਆ ਮਨਾ ਰਹੀ ਹੈ, ਪੂਰਾ ਸੰਸਾਰ ਮਨਾ ਰਿਹਾ ਹੈ, ਤੇ ਅਸੀਂ ਵੀ ਇਸ ਵਿੱਚ ਸ਼ਰੀਕ ਹੋਣਾ ਹੈ, ਕਿਉਂਕਿ ਅਸੀਂ ਪਿੰਡ ਵੜੈਚ ਦੇ ਰਹਿਣ ਵਾਲੇ ਹਾਂ। ਮੇਰੇ ਭੈਣੋ ਤੇ ਭਰਾਵੋ, ਸਾਡੇ ਕਲੋਨੀ ਦੇ ਅੰਦਰ ਘਰ ਹੈ ਤੇ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਵੀ ਸਾਡੇ ਨਾਲ ਆ ਕੇ ਤੇ ਸਾਰੇ ਭੈਣ ਭਾਈ ਖੁਸ਼ੀ ਮਨਾਓ, ਸਾਡੇ ਨਾਲ ਸਹਿਯੋਗ ਦਿਓ ਤੇ ਅਸੀਂ ਸਾਰੇ ਮਿਲ ਕੇ ਖੁਸ਼ੀਆਂ ਕਰੀਏ ਇਸ ਘਰ ਦੇ ਅੰਦਰ ਪਰਮੇਸ਼ਰ ਦੇ। ਮੈਂ ਚਾਹੁੰਦਾ ਕਿ ਤੁਸੀਂ ਸਾਰੇ ਹੀ ਆ ਕੇ ਪ੍ਰਭੂ ਦੇ ਘਰ ਵਿੱਚ ਆ ਕੇ ਖੁਸ਼ੀਆਂ ਮਨਾਓ।
ਔਰ ਪਰਮੇਸ਼ਰ ਦਾ ਧੰਨਵਾਦ ਕਰੋ ਕਿ ਨਵਾਂ ਸਾਲ ਦੀਆਂ ਤੇ ਵੱਡੇ ਦਿਨ ਦੀਆਂ ਸਾਨੂੰ ਸਾਰਿਆਂ ਨੂੰ ਖੁਸ਼ੀਆਂ ਮਿਲੇ, ਹਨਾ। ਨਵਾਂ ਸਾਲ ਵੀ ਪਰਮੇਸ਼ਰ ਨੇ ਦਿੱਤਾ ਤੇ ਦੇਖੋ ਵੱਡੇ ਦਿਨ ਦੀ ਵੀ ਖੁਸ਼ੀ ਦਿੱਤੀ ਹੈ, ਹਨਾ। ਇਸ ਕਰਕੇ ਦੋਨੋਂ ਹੀ ਖੁਸ਼ੀਆਂ ਅਸੀਂ ਮਨਾਉਣੀਆਂ ਪਰਮੇਸ਼ਰ ਦੇ ਘਰ ਵਿੱਚ ਤੇ ਹਮ ਹਮਾ ਕੇ ਤੁਸੀਂ ਪਰਮੇਸ਼ਰ ਦੇ ਘਰ ਵਿੱਚ ਪਹੁੰਚੋ ਤੇ ਤਾਂ ਕਿ ਅਸੀਂ ਸਾਰੇ ਜਾਣੇ ਭੈਣ ਭਰਾ ਅਸੀਂ ਸਾਰੇ ਮਿਲ ਕੇ ਅਸੀਂ ਕੀ ਕਰੀਏ, ਪਰਮੇਸ਼ਰ ਦੀ ਮਹਿਮਾ ਕਰੀਏ ਤੇ ਖੁਸ਼ੀ ਕਰੀਏ। ਜਿਵੇਂ ਅਸੀਂ ਆਪਣੇ ਭੈਣ ਭਰਾਵਾਂ ਦੇ ਵਿਆਹਾਂ 'ਚ, ਸ਼ਾਦੀਆਂ ਦੇ ਵਿੱਚ ਅਸੀਂ ਖੁਸ਼ੀ ਕਰਦੇ ਨਾ, ਇਸੇ ਤਰੀਕੇ ਨਾਲ ਅਸੀਂ ਆਪਣੇ ਪਰਮੇਸ਼ਰ ਦੇ ਜਨਮ ਦਿਹਾੜੇ ਦੀ ਖੁਸ਼ੀ ਵੀ ਕਰਨੀ ਹੈ। ਹਾਲੇਲੂਇਆ, ਹਾਲੇਲੂਇਆ। ਔਰ ਸਾਰੇ ਭੈਣ ਭਾਈਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ, ਖੁਦਾ ਤੁਹਾਨੂੰ ਬਰਕਤ ਦੇ ਔਰ ਲੱਖ ਲੱਖ ਤੁਹਾਨੂੰ ਪਰਮੇਸ਼ਰ ਵਧਾਈਆਂ ਮੇਰੇ ਵੱਲੋਂ ਵੀ, ਪਰਮੇਸ਼ਰ ਦੇ ਜਨਮ ਦਿਹਾੜੇ ਦੀਆਂ ਵੀ ਔਰ ਨਵੇਂ ਸਾਲ ਦੀਆਂ। ਸਾਰਿਆਂ ਨੂੰ ਜੈ ਮਸੀਹ।